D G P ਦੇ ਫੋਨ ਤੇ ਸਾਬਕਾ I G ਦਾ ਮੈਸੇਜ ਜਾਣਾ, ਇੱਕ ਗੁੱਡ ਬਾਏ ਸਰ, ਇੱਕ ਐਨੇ ਇੱਕ ਮੈਸੇਜ ਦਾ, ਇਹ ਤਿੰਨ ਅੱਖਰਾਂ ਦਾ ਮੈਸੇਜ, ਤਾਂ ਉਹਨਾਂ ਨੇ ਤੁਸੀਂ ਸਮਝ ਸਕਦੇ ਹੋ ਵੀ ਇੱਕ ਐਸਐਸਪੀ ਨੂੰ ਮੈਸੇਜ ਕਿਵੇਂ ਕਨਵੇ ਕੀਤਾ ਹੋਊ ਤੇ ਇੱਕ ਐਸਐਚਓ ਨੇ ਆਪਦੇ ਅਫਸਰ ਸਾਹਿਬਾਨਾਂ ਨੂੰ ਕਿਵੇਂ ਮੈਸੇਜ ਕੀਤਾ ਹੋਊਗਾ ਤੇ ਕਿਵੇਂ ਉਹਦੇ ਰਿਜ਼ਲਟ ਆਏ। ਟੱਲਾ ਸਾਹਿਬ, ਪਰ ਇਹ ਲੋਕਾਂ ਦੇ ਦੁੱਖ ਦਰਦ ਸਮਝਣ ਵੇਲੇ ਇਹ ਕਾਬਲੀਅਤ ਕਿੱਥੇ ਹੁੰਦੀ ਹੈ? ਜਦੋਂ ਆਮ ਲੋਕ ਬਿਲਕਦੇ ਫਿਰਦੇ ਹੈ, ਉਦੋਂ ਇਹ ਕਾਬਲੀਅਤ ਕਿੱਥੇ ਹੁੰਦੀ ਹੈ?
ਜੀ
ਕੋਈ ਬੰਦਾ ਇੱਥੇ ਟੈਂਕੀਆਂ ਤੇ ਚੜ੍ਹ ਜਾਂਦਾ, ਕੋਈ ਬੰਦਾ ਇੱਥੇ ਆਪਦੇ ਆਪ ਤੇ ਤੇਲ ਪਾ ਲੈਂਦਾ, ਕੋਈ ਬੰਦਾ ਇੱਥੇ ਮਰਨ ਵਰਤ ਤੇ ਬੈਠਾ, ਕੋਈ ਬੰਦਾ ਇੱਥੇ ਜ਼ਹਿਰ ਖਾ ਜਾਂਦਾ। ਉਦੋਂ ਲੋਕਾਂ ਦੀਆਂ ਜਿਹੜੀਆਂ ਭਾਵਨਾਵਾਂ ਹੁੰਦੀਆਂ, ਲੋਕਾਂ ਦੇ ਜਿਹੜੇ ਦੁੱਖ ਦਰਦ ਤਕਲੀਫ ਹੁੰਦੇ ਆ, ਉਹ ਸਮਝਣ ਦੇ ਲਈ ਇਮੋਸ਼ਨਸ ਕਿੱਥੇ ਹੁੰਦੇ ਆ ਪੁਲਿਸ ਦੇ?
ਜੀ
ਤੁਹਾਨੂੰ ਯਾਦ ਹੋਊ ਕੈਪਟਨ ਅਮਰਿੰਦਰ ਸਿੰਘ ਦੀ ਘਰ ਵਾਲੀ ਦਾ ਪੱਚੀ ਲੱਖ ਰੁਪਏ ਗਿਆ ਸੀ, ਕਹਿੰਦੇ ਦੋ ਦਿਨਾਂ 'ਚ ਉਹਨੂੰ ਉਹ ਕਿੱਥੋਂ ਚੱਕ ਲਈ ਸੀ ਪੁਲਿਸ।
ਜੀ
ਬਠਿੰਡੇ ਇੱਕ ਡੀਐਸਪੀ ਦੇ ਘਰੋਂ ਚੋਰੀ ਹੋਈ ਸੀ, ਘੱਟੋ ਘੱਟ ਪੰਜਾਹ ਸੱਠ ਲੱਖ ਰੁਪਏ ਦੀ ਕਹਿੰਦੇ ਚੋਰੀ ਸੀ।
ਜੀ
ਤੁਹਾਨੂੰ ਪਤਾ ਵੀ ਉਹਨੂੰ ਉਹ ਕਹਿੰਦੇ ਪਤਾ ਨਹੀਂ ਉਹ ਬਿਹਾਰ ਬਿਹੂਰ ਕੇ ਉਹ ਛੱਤੀਸਗੜ੍ਹ ਸਾਈਡ ਕਹਿੰਦੇ ਜੰਗਲਾਂ ਚੋਂ ਮਤਲਬ ਉਧਰੋਂ ਮੁਜਰਮ ਚੱਕ ਕੇ ਲਈ ਸੀ ਬਠਿੰਡਾ ਪੁਲਿਸ। ਜਦੋਂ ਕੋਈ ਚਿੱਟੇ ਰਿਲੇਟਡ ਘਟਨਾ ਹੋ ਜੇ, ਜਦੋਂ ਕੋਈ ਵੱਡੀ ਮਤਲਬ ਡਕੈਤੀ ਹੋ ਜੇ, ਕਿਸੇ ਬੰਦੇ ਦਾ ਨੁਕਸਾਨ ਹੋ ਜੇ, ਜਾਂ ਕੋਈ ਐਸੀ ਘਟਨਾ ਵਾਪਰ ਜੇ ਜਿਹਦੇ ਸੰਬੰਧਿਤ ਪੁਲਿਸ ਨੂੰ ਪਹਿਲਾਂ ਵਾਰ-ਵਾਰ ਇਨਫੋਰਮ ਕੀਤਾ ਜਾ ਰਿਹਾ ਸੀ, ਉੱਥੇ ਪੁਲਿਸ ਐਸੀ ਆਪਦਾ ਐਕਸ਼ਨ ਲੈਂਦੀ ਹੈ, ਇਸ ਤਰ੍ਹਾਂ ਦਾ ਮਾਹੌਲ ਕਰ ਦਿੱਤਾ ਜਾਂਦਾ, ਜਿਹੜਾ ਪੀੜਤ ਹੁੰਦਾ ਉਹ ਗੱਲ ਕਰਨ ਨੂੰ ਤਿਆਰ ਨਹੀਂ ਹੁੰਦਾ।
ਜੀ ਆਏ ਦਿਨ ਵਪਾਰੀਆਂ ਦੇ ਕੋਲੋਂ ਕਰੋੜਾਂ ਰੁਪਏ ਦੀਆਂ ਫਿਰੌਤੀਆਂ ਮੰਗੀਆਂ ਜਾ ਰਹੀਆਂ ਨੇ, ਉਹ ਵਾਰ-ਵਾਰ ਪੁਲਿਸ ਕੋਲ ਜਾਂਦੇ ਆ, ਦੱਸਦੇ ਆ ਕਿ ਭਾਈ ਸਾਨੂੰ ਫੋਨ ਆ ਗਿਆ, ਸਾਡਾ ਕੋਈ ਹੱਲ ਕਰੋ, ਸਿਕਿਉਰਿਟੀ ਦਿਓ। ਪਰ ਇੱਥੇ ਡੀਜੀਪੀ ਸਾਹਿਬ ਇੱਕ ਮੈਸੇਜ ਤੋਂ ਸਮਝ ਜਾਂਦੇ ਆ ਤੇ ਕੁਇਕ ਐਕਸ਼ਨ ਕਰਦੇ ਆ, ਪਰ ਵਾਰ-ਵਾਰ ਜਾਣ ਤੇ ਜੋ ਇੰਨਾ ਕੁਝ ਵਾਪਰ ਰਿਹਾ, ਉਹ ਨਹੀਂ ਕੀ ਲੱਗਦਾ ਪੁਲਿਸ ਨੂੰ ਪਤਾ ਹੁੰਦਾ ਜਾਂ ਉੱਥੇ ਕਿਉਂ ਨਹੀਂ ਐਕਸ਼ਨ ਕਰਦੇ?
ਘਟਨਾ ਨੂੰ ਰੋਕਣ ਦੀ ਬਜਾਏ, ਘਟਨਾ ਜਦੋਂ ਕ੍ਰਾਈਮ ਹੋ ਗਿਆ ਉਹਨੂੰ ਸੁਲਝਾਉਣ ਦੀ ਬਜਾਏ ਉਹਨਾਂ ਦੀ ਆਵਾਜ਼ ਨੂੰ ਕਿਵੇਂ ਦਬਾਉਣਾ, ਸਰਕਾਰ ਦਾ, ਪੰਜਾਬ ਪੁਲਿਸ ਦਾ ਇਸ ਗੱਲ ਦੇ ਉੱਤੇ ਜ਼ੋਰ ਹੈ। ਇਹ ਜਿਹੜੇ ਪੋਲੀਟੀਸ਼ੀਅਨਸ ਨੇ ਇਹ ਪੰਜ ਸਾਲ ਰਹਿੰਦੇ ਆ, ਚਲੇ ਜਾਂਦੇ ਆ, ਠੀਕ ਹੈ, ਪਰ ਜਿੱਦਣ ਅਫਸਰਾਂ ਨੇ ਏਕਾ ਕਰ ਲਿਆ ਕਿ ਅਸੀਂ ਲੀਡਰਾਂ ਲਈ ਨਹੀਂ ਅਸੀਂ ਲੋਕਾਂ ਲਈ ਕੰਮ ਕਰਨਾ, ਉਦਣ ਰਿਜ਼ਲਟ ਹੀ ਹੋਰ ਹੋਣਗੇ।
ਜੀ। Lok Awaz Tv ਨਾਲ ਜੁੜੋ ਤੁਸੀਂ, ਮੈਂ ਮੁਮਤਾਜ਼। ਪਿਛਲੇ ਦਿਨੀ ਸਾਬਕਾ ਆਈਪੀਐਸ ਅਫਸਰ ਅਮਰ ਸਿੰਘ ਚਹਿਲ ਜੋ ਕਿ ਖੁਦ ਨੂੰ ਆਪਣੀ ਰਿਹਾਇਸ਼ ਉੱਪਰ ਗੋਲੀ ਮਾਰ ਲੈਂਦੇ ਨੇ, ਤਾਂ ਇੱਕ ਚਰਚਾ ਜਿਹੜੀ ਹੁਣ ਚੱਲ ਰਹੀ ਹੈ ਕਿ ਪੰਜਾਬ ਪੁਲਿਸ ਨੇ ਬੜੀ ਮੁਸਤੈਦੀ ਦਿਖਾਈ ਹੈ ਤੇ ਉਹਨਾਂ ਦੀ ਜਿਹੜੀ ਜਾਨ ਹੈ ਉਹ ਬਚਾ ਲਈ। ਉਹ ਕਹਾਣੀ ਇਸ ਪ੍ਰਕਾਰ ਹੈ ਕਿ ਸਾਬਕਾ ਆਈਪੀਐਸ ਅਫਸਰ ਅਮਰ ਸਿੰਘ ਚਹਿਲ ਆਪਣੇ ਫੋਨ ਤੋਂ ਇੱਕ ਮੈਸੇਜ ਕਰਦੇ ਆ ਡੀਜੀਪੀ ਪੰਜਾਬ ਗੌਰਵ ਯਾਦਵ ਨੂੰ।
ਤੇ D G P ਸਾਹਿਬ ਤੁਰੰਤ ਉਹ ਮੈਸੇਜ ਦਾ ਐਕਸ਼ਨ ਲੈਂਦੇ ਆ, ਐਸਐਸਪੀ ਸਾਹਿਬ ਨੂੰ ਫੋਨ ਕਰਦੇ, ਐਸਐਸਪੀ ਸਾਹਿਬ ਐਸਐਚਓ ਨੂੰ ਫੋਨ ਕਰਦੇ ਆ, ਤਾਂ ਉਹ ਮੌਕੇ ਤੇ ਜਦੋਂ ਜਾਂਦੇ ਆ ਤਾਂ ਉੱਥੇ ਗੋਲੀ ਚੱਲਦੀ ਹੈ। ਇਹ ਕਹਾਣੀ ਸਾਰਿਆਂ ਨੇ ਹੁਣ ਤੱਕ ਸੁਣ ਲਈ ਹੋਵੇਗੀ, ਪਰ ਗੱਲਬਾਤ ਸਾਡੀ ਇਹ ਰਹੂਗੀ ਕਿ ਇੱਕ ਕਲਿੱਕ ਨੇ ਇੱਕ ਸਾਬਕਾ ਅਫਸਰ ਨੂੰ ਬਚਾ ਲਿਆ ਤਾਂ ਆਮ ਲੋਕਾਂ ਦਾ ਕੀ, ਆਮ ਲੋਕਾਂ ਦੇ ਲਈ ਪੁਲਿਸ ਕਿਸ ਪ੍ਰਕਾਰ ਕੰਮ ਕਰਦੀ ਹੈ, ਇਹ ਮੁਸਤੈਦੀ ਦੀ ਕਹਾਣੀ ਤੋਂ ਸਾਰੀ ਗੱਲਬਾਤ ਕਰਾਂਗੇ। ਸਾਡੇ ਨਾਲ ਐਡਵੋਕੇਟ ਸੰਦੀਪ ਪਾਠਕ ਹੋਣਗੇ। ਪਾਠਕ ਸਾਹਿਬ, ਸਭ ਤੋਂ ਪਹਿਲਾਂ ਸਵਾਗਤ ਹੈ Lok Awaz Tv ਉੱਪਰ।
ਧੰਨਵਾਦ ਜੀ।
ਇਹ ਕਹਾਣੀ ਤੁਸੀਂ ਵੀ ਸੁਣ ਲਈ ਹੋਵੇਗੀ ਕਿ ਕਿਸ ਪ੍ਰਕਾਰ ਸਾਬਕਾ ਆਈਪੀਐਸ ਅਫਸਰ ਅਮਰ ਸਿੰਘ ਚਹਿਲ ਦੀ ਜਿਹੜੀ ਜਾਨ ਹੈ ਉਹ ਬਚਾਈ ਗਈ ਹੈ ਪੰਜਾਬ ਪੁਲਿਸ ਦੇ ਵੱਲੋਂ। ਉਹ ਪਹਿਲਾਂ ਤਾਂ ਉਹ ਕਹਾਣੀ ਨੂੰ ਕਿਵੇਂ ਦੇਖਦੇ ਹੋ ਕਿ ਇੱਕ ਕਲਿੱਕ ਦੇ ਨਾਲ ਇੱਕ ਅਫਸਰ ਦੀ ਜਾਨ ਬਚ ਜਾਂਦੀ ਹੈ?
ਢੱਲਾ ਸਾਹਿਬ, ਇੱਕ ਡੀਜੀਪੀ ਦੇ ਫੋਨ ਤੇ ਇੱਕ ਮੈਸੇਜ ਦੀ ਕਲਿੱਕ ਨੇ ਕਿਵੇਂ ਇੱਕ ਸਾਬਕਾ ਆਈਜੀ ਨੂੰ ਬਚਾਇਆ, ਇਹ ਮੈਨੂੰ ਲੱਗਦਾ ਕਿਸੇ ਤੋਂ ਲੁਕਿਆ ਨਹੀਂ।
ਜੀ ਜੀ
ਇਹ ਦੁਨੀਆ ਦੇ ਵਿੱਚ ਪੂਰਾ ਮਤਲਬ ਇਹ ਜੱਗ ਜ਼ਾਹਰ ਹੋ ਚੁੱਕੀ ਹੈ ਗੱਲ ਵੀ। ਇਹ ਗੱਲ ਇੱਕ ਚੀਜ਼ ਹੋਰ ਦਰਸਾਉਂਦੀ ਹੈ ਹੁਣ ਵੀ ਜੇ ਪੰਜਾਬ ਪੁਲਿਸ ਮਨ ਬਣਾ ਲੇ, ਜੇ ਪੰਜਾਬ ਪੁਲਿਸ ਵਾਕਈ ਗੱਲ ਨੂੰ ਸੋਚ ਲੇ, ਜਾਂ ਪੰਜਾਬ ਪੁਲਿਸ ਦਿਲੋਂ ਕੋਈ ਕੰਮ ਕਰਨ ਤੇ ਆ ਜੇ, ਤਾਂ ਉਹ ਕਿਵੇਂ ਰਿਜ਼ਲਟ ਦਿੰਦੀ ਹੈ, ਕਿਵੇਂ ਉਹ ਜਾਨਾਂ ਬਚਾ ਸਕਦੀ ਹੈ, ਇਹ ਮੈਨੂੰ ਲੱਗਦਾ ਸਾਰੀ ਦੁਨੀਆ ਨੂੰ ਪਤਾ ਚੱਲ ਚੁੱਕਿਆ ਹੁਣ।
ਜੀ ਜੀ
ਇੱਕ ਡੀਜੀਪੀ ਦੇ ਫੋਨ ਤੇ ਸਾਬਕਾ ਆਈਜੀ ਦਾ ਮੈਸੇਜ ਆਉਣਾ, ਉਹਦੇ 'ਤੇ ਉਸ ਮੈਸੇਜ ਦੇ ਮਤਲਬ ਨੂੰ ਸਮਝਣਾ, ਉਹ 'ਤੇ ਸਾਡੇ ਡੀਜੀਪੀ ਸਾਹਿਬ ਦਾ ਕੁਇਕ ਐਕਸ਼ਨ ਕਰਨਾ, ਤਾਂ ਉਹਨਾਂ ਨੇ ਤੁਸੀਂ ਸਮਝ ਸਕਦੇ ਹੋ ਵੀ ਇੱਕ ਐਸਐਸਪੀ ਨੂੰ ਮੈਸੇਜ ਕਿਵੇਂ ਕਨਵੇ ਕੀਤਾ ਹੋਊ ਅਤੇ ਇੱਕ ਐਸਐਚਓ ਨੇ ਆਪਦੇ ਅਫਸਰ ਸਾਹਿਬਾਨਾਂ ਨੂੰ ਕਿਵੇਂ ਮੈਸੇਜ ਕੀਤਾ ਹੋਊਗਾ ਅਤੇ ਕਿਵੇਂ ਉਹਦੇ ਰਿਜ਼ਲਟ ਆਏ, ਇਹ ਕਿਸੇ ਲੁਕਿਆ ਤਾਂ ਨਹੀਂ ਨਾ।
ਜੀ ਬਿਲਕੁਲ
ਪਰ ਇਹ ਪੰਜਾਬ ਪੁਲਿਸ ਦੀ ਕਾਬਲੀਅਤ, ਇਹ ਪੰਜਾਬ ਪੁਲਿਸ ਦਾ ਭਾਵਨਾਵਾਂ ਨੂੰ ਸਮਝਣਾ, ਇੱਕ ਗੁੱਡ ਬਾਏ ਸਰ, ਇੱਕ ਐਨੇ ਇੱਕ ਮੈਸੇਜ ਦਾ, ਇਹ ਤਿੰਨ ਅੱਖਰਾਂ ਦਾ ਮੈਸੇਜ ਕਿਵੇਂ ਇੱਕ ਡੀਜੀਪੀ ਨੂੰ ਦੇਖੋ ਉਹਨਾਂ ਨੇ ਮਤਲਬ ਕਹਿ ਲਓ ਵੀ ਇੱਥੇ ਕਵਾਂਗੇ ਵੀ ਪੁਲਿਸ 'ਚ ਇਮੋਸ਼ਨਸ ਵੀ ਹੈਗੇ ਆ।
ਜੀ
ਤੁਸੀਂ ਇਹ ਤਾਂ ਨਹੀਂ ਕਹਿ ਸਕਦੇ ਪੁਲਿਸ ਜਿਹੜੀ ਹੈ ਇਮੋਸ਼ਨਲ ਇਮੋਸ਼ਨਲੈਸ ਹੈ।
ਬਿਲਕੁਲ
ਤੁਸੀਂ ਇਹ ਤਾਂ ਨਹੀਂ ਕਹਿ ਸਕਦੇ ਮਤਲਬ ਕਿਸੇ ਨੂੰ ਕਾਮਨ ਸੈਂਸ ਹੈ ਨਹੀਂ। ਤੁਸੀਂ ਇਹ ਤਾਂ ਨਹੀਂ ਕਹਿ ਸਕਦੇ ਐਕਟਿਵ ਹੈ ਨਹੀਂ। ਤੁਸੀਂ ਇਹ ਤਾਂ ਨਹੀਂ ਕਹਿ ਸਕਦੇ ਕਾਬਲ ਹੈ ਨਹੀਂ। ਢੱਲਾ ਸਾਹਿਬ, ਪਰ ਇਹ ਲੋਕਾਂ ਦੇ ਦੁੱਖ ਦਰਦ ਸਮਝਣ ਵੇਲੇ ਇਹ ਕਾਬਲੀਅਤ ਕਿੱਥੇ ਹੁੰਦੀ ਹੈ ਯਾਰ?
ਜੀ
ਜਦੋਂ ਆਮ ਲੋਕ ਬਿਲਕਦੇ ਫਿਰਦੇ ਆ, ਉਦੋਂ ਇਹ ਕਾਬਲੀਅਤ ਕਿੱਥੇ ਹੁੰਦੀ ਹੈ?
ਜੀ
ਕੋਈ ਬੰਦਾ ਇੱਥੇ ਟੈਂਕੀਆਂ 'ਤੇ ਚੜ੍ਹ ਜਾਂਦਾ, ਕੋਈ ਬੰਦਾ ਇੱਥੇ ਆਪਦੇ ਆਪ 'ਤੇ ਤੇਲ ਪਾ ਲੈਂਦਾ, ਕੋਈ ਬੰਦਾ ਇੱਥੇ ਮਰਨ ਵਰਤ 'ਤੇ ਬੈਠਾ, ਕੋਈ ਬੰਦਾ ਇੱਥੇ ਜ਼ਹਿਰ ਖਾ ਜਾਂਦਾ। ਉਦੋਂ ਲੋਕਾਂ ਦੀਆਂ ਜਿਹੜੀਆਂ ਭਾਵਨਾਵਾਂ ਹੁੰਦੀਆਂ, ਲੋਕਾਂ ਦੇ ਜਿਹੜੇ ਦੁੱਖ ਦਰਦ ਤਕਲੀਫ ਹੁੰਦੇ ਆ, ਉਹ ਸਮਝਣ ਦੇ ਲਈ ਇਮੋਸ਼ਨਸ ਕਿੱਥੇ ਹੁੰਦੇ ਆ ਪੁਲਿਸ ਦੇ ਯਾਰ?
ਜੀ ਹੂੰ
ਇਹਨਾਂ ਕੋਲ ਜਵਾਬ ਹੈ ਇਸ ਚੀਜ਼ ਦਾ? ਤੁਸੀਂ ਕੀ ਸਮਝਦੇ ਹੋ? ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਢੱਲਾ ਸਾਹਿਬ ਅੱਜ ਸਾਰੇ ਪੰਜਾਬ ਵਾਸੀਆਂ ਨੂੰ ਇਹ ਗੱਲ ਪੁੱਛਣਾ ਚਾਹੁੰਦਾ, ਠੀਕ ਹੈ, ਕੀ ਅਸੀਂ ਇਸ ਗੱਲ ਨੂੰ ਸਮਝਣ ਦੀ ਕੋਸ਼ਿਸ਼ ਕਰ ਰਹੇ ਹਾਂ ਵੀ ਇੱਕ ਸਾਬਕਾ IG ਦਾ ਮੈਸੇਜ ਆਇਆ ਗੁੱਡ ਬਾਏ ਸਰ, ਤੇ ਪੂਰੀ ਪੰਜਾਬ ਪੁਲਿਸ ਹਰਕਤ ਚ ਆ ਗਈ ਸਕਿੰਟਾਂ।
ਜੀ,
ਮੈਂ ਕਹਿੰਦਾ ਇਮਾਨਦਾਰੀ ਨਾਲ ਦੇਖੋ, ਰੱਬ ਨੂੰ ਜਾਨ ਦੇਣੀ ਹੈ ਬ੍ਰਦਰ, ਮਤਲਬ ਬਹੁਤ ਸੋਹਣਾ ਉਪਰਾਲਾ ਸਾਡੇ ਡੀਜੀ ਸਾਹਿਬ ਦਾ, ਸਾਡੇ ਐਸਐਸਪੀ ਸਾਹਿਬ ਦਾ, ਸਾਡੇ ਐਸਐਚਓ ਸਾਹਿਬ ਦਾ, ਬਹੁਤ ਵਧੀਆ ਐਕਸ਼ਨ ਲਿਆ ਯਾਰ ਉਹਨਾਂ ਨੇ।
ਜੀ।
ਇੱਕ ਜਾਨ ਜਿਹੜੀ ਹੁੰਦੀ ਹੈ ਨਾ, ਕਿਸੇ ਦੀ ਵੀ ਜਾਨ, ਉਹ ਇਹ ਮਾਇਨੇ ਨਹੀਂ ਰੱਖਦੀ ਵੀ ਉਹ ਇੱਕ ਕਿਸੇ ਗਰੀਬ ਦੀ ਹੈ, ਕਿਸੇ ਅਮੀਰ ਦੀ ਹੈ, ਕਿਸੇ ਚਪੜਾਸੀ ਦੀ ਹੈ ਕਿ ਕਿਸੇ ਆਈਪੀਐਸ ਆਈਏਐਸ ਅਫਸਰ ਦੀ ਹੈ, ਕਿਸੇ ਪੋਲੀਟੀਸ਼ੀਅਨ ਦੀ ਹੈ।
ਜੀ।
ਜਿਹੜੀ ਪਰਮਾਤਮਾ ਨੇ ਜਾਨ ਬਖਸ਼ਤੀ ਉਹ ਜਾਨ ਹੈ ਯਾਰ, ਹਨਾ? ਤੇ ਜੇ ਉਹ ਜਾਨ ਬਚਾਈ ਗਈ ਹੈ, ਚਾਹੇ ਉਹ ਕਿਸੇ ਆਈਪੀਐਸ ਅਫਸਰ ਦੀ ਹੈ, ਤਾਂ ਬਹੁਤ ਸ਼ਲਾਘਾਯੋਗ ਹੈ ਪੰਜਾਬ ਪੁਲਿਸ ਦਾ ਕੰਮ। ਅਸੀਂ ਮਤਲਬ ਨਮਨ ਕਰਦੇ ਹਾਂ ਇਸ ਚੀਜ਼ ਤੇ ਪੰਜਾਬ ਪੁਲਿਸ ਨੂੰ, ਦਿਲੋਂ ਧੰਨਵਾਦ ਕਰਦੇ ਹਾਂ। ਪਰ ਯਾਰ ਇਹ ਆਮ ਲੋਕਾਂ ਵੇਲੇ ਸਮਝ ਕਿੱਥੇ ਹੁੰਦੀ ਹੈ? ਸਾਡਾ ਤਾਂ ਇੱਕੋ ਸਵਾਲ ਹੈ, ਸਾਡਾ ਇਹ ਮਤਲਬ ਇਹ ਦੁਖਾਂਤ ਹੈ ਪੰਜਾਬ ਦਾ, ਠੀਕ ਹੈ। ਇਹ ਇਹ ਉਦੋਂ ਸਮਝ ਕਿੱਥੇ ਹੁੰਦੀ ਹੈ? ਕੀ ਅਸੀਂ ਧਾਰ ਰੱਖਿਆ ਵੀ ਜਿਹੜੇ ਬੰਦੇ ਕੋਈ ਸਮਾਜ ਦੇ ਪਾਵਰਫੁਲ ਬੰਦੇ ਨੇ, ਚਾਹੇ ਉਹ ਪੋਲੀਟੀਸ਼ੀਅਨਸ ਨੇ, ਚਾਹੇ ਆਫੀਸਰਸ ਨੇ, ਚਾਹੇ ਉਹ ਬਿਜ਼ਨਸਮੈਨ ਲੌਬੀ ਹੈ, ਚਾਹੇ ਹੋਰ ਵੀ ਪੰਜਾਬ ਦੇ ਤਾਕਤਵਰ ਲੋਕ ਨੇ, ਬਸ ਅਸੀਂ ਉਹਨਾਂ ਨੂੰ ਖਫਾ ਨਹੀਂ ਕਰਨਾ, ਉਹਨਾਂ ਨੂੰ ਜਵਾਬ ਨਹੀਂ ਦੇਣਾ।
ਜੀ, ਜੀ,
ਉਹਨਾਂ ਲਈ ਹਰੇਕ ਚੀਜ਼ਾਂ ਸਾਡੀਆਂ ਮਤਲਬ ਸਾਡੇ ਕੋਲ ਅਵੇਲੇਬਲ ਨੇ। ਤੁਹਾਨੂੰ ਯਾਦ ਹੋਊ ਕੈਪਟਨ ਅਮਰਿੰਦਰ ਸਿੰਘ ਦੀ ਘਰ ਵਾਲੀ ਦਾ ਪੱਚੀ ਲੱਖ ਰੁਪਇਆ ਗਿਆ ਸੀ, ਕਹਿੰਦੇ ਦੋ ਦਿਨਾਂ 'ਚ ਉਹਨਾਂ ਨੂੰ ਉਹ ਕਿੱਥੋਂ ਚੱਕ ਲਈ ਸੀ ਪੁਲਿਸ, ਯਾਦ ਹੈ ਤੁਹਾਨੂੰ?
ਜੀ, ਬਿਲਕੁਲ
ਬਠਿੰਡੇ ਇੱਕ ਡੀਐਸਪੀ ਦੇ ਘਰੋਂ ਚੋਰੀ ਹੋਈ ਸੀ, ਘੱਟੋ ਘੱਟ ਪੰਜਾਹ ਸੱਠ ਲੱਖ ਰੁਪਏ ਦੀ ਕਹਿੰਦੇ ਚੋਰੀ ਸੀ।
ਜੀ,
ਤੁਹਾਨੂੰ ਪਤਾ ਵੀ ਉਹਨੂੰ ਉਹ ਕਹਿੰਦੇ ਪਤਾ ਨਹੀਂ ਉਹ ਬਿਹਾਰ ਬਿਹੂਰ ਕੇ ਉਹ ਛੱਤੀਸਗੜ੍ਹ ਸਾਈਡ ਕਹਿੰਦੇ ਜੰਗਲਾਂ 'ਚੋਂ ਮਤਲਬ ਉੱਧਰੋਂ ਮੁਜਰਮ ਚੱਕ ਕੇ ਲਿਆਈ ਸੀ ਬਠਿੰਡਾ ਪੁਲਿਸ। ਤੁਸੀਂ ਮੈਨੂੰ ਦੱਸੋ, ਤੁਹਾਨੂੰ ਕੋਈ ਪੰਜਾਬ ਪੁਲਿਸ ਦੀ ਕਾਬਲੀਅਤ 'ਤੇ ਕੋਈ ਸ਼ੱਕ ਰਹਿ ਗਿਆ?
ਆਮ ਤੌਰ ਤੇ ਪੁਲਿਸ ਵੀ ਇਹ ਕਹਿੰਦੀ ਹੈ ਜਾਂ ਲੋਕ ਵੀ ਇਹ ਕਹਿੰਦੇ ਆ ਕਿ ਪੁਲਿਸ ਕੋਲੋਂ ਕੁਝ ਨਹੀਂ ਲੁਕਿਆ ਰਹਿੰਦਾ, ਪੁਲਿਸ ਨੂੰ ਸਭ ਪਤਾ ਹੁੰਦਾ।
ਤੁਹਾਨੂੰ ਮੈਂ ਇੱਕ ਛੋਟੀ ਜਿਹੀ ਚੀਜ਼ ਦੱਸਦਾ,
ਜੀ,
ਜਿਹੜੀ ਸਾਡੀ ਕਾਬਲੀਅਤ ਹੈ ਨਾ ਪੰਜਾਬ ਪੁਲਿਸ ਦੀ, ਦੇਖੋ ਕਿਹੜੇ ਪਾਸੇ ਅਸੀਂ ਵਰਤਣਾ। ਬੇਸਿਕਲੀ ਤਾਂ ਇਹ ਇਹ ਚੀਜ਼ ਦਰਸਾਉਂਦੀ ਹੈ ਵੀ ਪੰਜਾਬ ਪੁਲਿਸ ਸਾਡੀ ਬੜੀ ਕਾਬਲ ਹੈ। ਪੰਜਾਬ ਪੁਲਿਸ ਦੇ ਵਿੱਚ ਯਾਰ ਇਮੋਸ਼ਨਸ ਵੀ ਹੈਗੇ ਹੈ, ਇਨਸਾਨੀਅਤ ਵੀ ਹੈਗੀ ਹੈ, ਕੰਮ ਕਰਨ ਦੀ ਇੱਛਾ ਵੀ ਹੈਗੀ ਹੈ। ਪਰ ਇਹ ਘਟਨਾ ਤੋਂ ਇੱਕ ਚੀਜ਼ ਨਾਲ ਇਹਦੇ ਹੋਰ ਸਿੱਧ ਹੁੰਦੀ ਹੈ ਕਿ ਸੱਚੀ ਪੁਲਿਸ ਇੰਨੇ ਦਬਾਅ ਹੇਠ ਹੈ, ਖਾਸ ਕਰ ਇਸ ਸਰਕਾਰ 'ਚ ਇੰਨੇ ਦਬਾਅ ਹੇਠ ਹੈ ਕਿ ਉਹਨਾਂ ਨੂੰ ਕੋਈ ਕੰਮ ਕਰਨ ਹੀ ਨਹੀਂ ਦਿੱਤਾ ਜਾਂਦਾ, ਉਹਨਾਂ ਨੂੰ ਕੋਈ ਕੰਮ ਨਹੀਂ ਕਰਨ ਦਿੱਤਾ ਜਾਂਦਾ। ਪਹਿਲਾਂ ਜੀ ਇਹਦੇ ਵਿੱਚ ਮੈਂ ਇੱਕ ਚੀਜ਼ ਤੁਹਾਨੂੰ ਬ- ਬਠਿੰਡੇ ਦੀ ਘਟਨਾ ਦੱਸਦਾ। ਮੰਨ ਲਓ ਤਿੰਨ ਸੌ ਸੱਤ ਵਰਗੀ ਘਟਨਾ ਦਾ ਪਰਚਾ ਦਰਜ ਹੈ, ਬਹੁਤ ਹੀ ਵੱਡੇ ਲੈਵਲ ਦੀ ਉਹਦੇ ਵਿੱਚ ਬੰਦਿਆਂ ਦੀ ਇਨਵੋਲਵਮੈਂਟ ਹੈ, ਸਾਰਾ ਕੁਛ ਹੈ, ਠੀਕ ਹੈ। ਹੋਇਆ ਕਿ ਉਹਦਾ ਅਜੇ ਤੱਕ ਚਲਾਨ ਨਹੀਂ ਪੇਸ਼ ਹੋਇਆ।
ਠੀਕ ਹੈ।
ਜਿਹੜਾ ਨੱਬੇ ਦਿਨਾਂ ਦੇ ਵਿੱਚ ਵਿੱਚ ਚਲਾਨ ਦੇਣਾ ਸੀ, ਉਹ ਚਲਾਨ ਨਹੀਂ ਪੇਸ਼ ਕੀਤਾ, ਠੀਕ ਹੈ। ਬੰਦੇ ਖੁੱਲ੍ਹੇ ਆਮ ਘੁੰਮ ਰਹੇ ਆ, ਠੀਕ ਹੈ। ਤੁਹਾਨੂੰ ਮੈਂ ਇਹਦੀ ਇੱਕ ਉਦਾਹਰਨ ਦਿੰਦਾ। ਬਠਿੰਡੇ ਰਾਮਪੁਰਾ ਹਲਕਾ, ਉੱਥੇ ਇੱਕ ਘਰ ਦੇ ਵਿੱਚ ਚੋਰੀ ਹੋ ਗਈ, ਥੋੜ੍ਹੇ ਦਿਨ ਪਹਿਲਾਂ ਦੀ ਗੱਲ ਹੈ।
ਜੀ ਜੀ
ਪੰਜਾਹ ਸੱਠ ਹਜ਼ਾਰ ਰੁਪਇਆ ਚੋਰੀ ਹੋਇਆ, ਬਾਕੀ ਥੋੜ੍ਹਾ ਬਹੁਤ ਸਮਾਨ ਸੀ। ਜਿਹੜਾ ਜਵੈਲਰੀ ਵਾਲਾ ਉਹਨਾਂ ਦਾ ਉਹ ਲੋਕ ਸੀ, ਉਹ ਖੁੱਲ੍ਹਿਆ ਨਹੀਂ, ਟੁੱਟਿਆ ਨਹੀਂ, ਸਾਂਭਿਆ ਪਿਆ ਸੀ, ਗੋਡ ਨੋਜ਼, ਠੀਕ ਹੈ।
ਜੀ
ਚੋਰ ਜਿਹੜੀ ਪੌੜੀ ਲਾ ਕੇ ਘਰ 'ਚ ਐਂਟਰ ਹੋਏ ਸੀ, ਉਹਦੇ ਤੋਂ ਫਿੰਗਰਪ੍ਰਿੰਟ ਵਗੈਰਾ ਲੈਣੇ ਸੀ ਜਾਂ ਜੋ ਜਾਣਦੇ ਆ ਹੁਣ, ਕਿਉਂਕਿ ਕੋਈ ਵੀ ਘਟਨਾ ਹੋ ਜੇ ਤੁਹਾਨੂੰ ਪਤਾ ਫੋਰੈਂਸਿਕ ਟੀਮਾਂ ਵਗੈਰਾ ਸਾਰੀਆਂ ਪਹੁੰਚਦੀਆਂ।
ਜੀ।
ਤੇ ਉਹਦੀ ਟੀਮ ਆਈ, ਬੜੀ ਸੂਝਵਾਨ ਟੀਮ ਸੀ। ਉਹ ਕਹਿੰਦੀ ਜੀ ਕਿੰਨੇ ਪੈਸੇ ਸੀ? ਕਹਿੰਦੇ ਜੀ ਕੁੱਲ ਦੇਖੀਏ ਲੱਖ ਡੇਢ ਲੱਖ ਰੁਪਏ ਦਾ ਨੁਕਸਾਨ ਹੈ ਅਤੇ ਪੰਜਾਹ ਸੱਠ ਹਜ਼ਾਰ ਰੁਪਏ ਕੈਸ਼ ਸੀ। ਬੜਾ ਗਲਤ ਕੰਮ ਕੀਤਾ ਕਹਿੰਦੇ ਤੁਸੀਂ। ਕਹਿੰਦੇ ਤੁਹਾਨੂੰ ਪਤਾ ਵੀ ਇੰਨਾ ਕੈਸ਼ ਘਰੇ ਰੱਖ ਨਹੀਂ ਸਕਦੇ।
ਠੀਕ ਹੈ।
ਮੈਂ ਤੁਹਾਨੂੰ ਲਿਖ ਕੇ ਦਿੰਦਾ, ਉਹ ਪਰਿਵਾਰ ਕੋਲੇ ਜਾਓ ਯਾਰ, ਜੇ ਉਹ interview ਕਰ ਜੇ ਤਾਂ ਮੈਨੂੰ ਕਹਿ ਦਿਓ। ਲੋਕਾਂ ਦੇ ਹਾਲਾਤ, ਉੜੀਆ ਬਸਤੀ ਵਿੱਚ ਕਾਂਡ ਹੋਇਆ ਚਿੱਟੇ ਕਰਕੇ ਉੱਥੇ ਕੁੱਟਮਾਰ ਹੋਈ, ਚਿੱਟੇ ਕਰਕੇ ਉੱਥੇ ਵੱਢਾ ਟੁੱਕੀ ਹੋਈ, ਇੱਕ ਵਾਰ ਨਹੀਂ ਦੋ ਦੋ ਵਾਰੀ ਹੋ ਗਈ, ਠੀਕ ਹੈ।
ਜੀ, ਬਿਲਕੁਲ।
ਹਾਲਾਤ ਬਠਿੰਡੇ ਦੇ ਕੀ ਬਣਾਏ ਗਏ ਤੁਸੀਂ ਦੇਖੋ। ਉੱਥੇ ਜਿਹੜੇ ਬੰਦੇ ਸੀ ਉਹਨਾਂ 'ਚ ਇੰਨਾ ਡਰ ਪੈਦਾ ਕਰ ਦਿੱਤਾ ਕਿ ਉਹ ਕੁਝ ਬੋਲਣ ਨੂੰ ਤਿਆਰ ਨਹੀਂ ਸੀ। ਹਮਾਰਾ ਸਾਥ ਕੋਈ ਨਹੀਂ ਦੇਤਾ, ਹਮ ਨਹੀਂ ਜਾਏਂਗੇ ਅਬ। ਉਹ ਜਦੋਂ ਘਟਨਾ ਹੋਈ ਤੱਤੇ ਘਾਹ ਬਹੁਤ ਰੌਲਾ ਪਾਇਆ ਉਹਨਾਂ ਨੇ। ਪੁਲਿਸ ਬਾਰੇ ਵੀ ਦੱਸਿਆ ਵੀ ਅਸੀਂ ਪੁਲਿਸ ਕੋਲ ਕਿੰਨੇ ਵਾਰੀ ਗਏ, ਸਾਡੇ ਅਸੀਂ ਥਰਮਲ ਥਾਣੇ ਗਏ ਜੀ, ਅਸੀਂ ਅਫਸਰਾਂ ਕੋਲੇ ਗਏ ਜੀ, ਸਾਡੀ ਕੋਈ ਸੁਣਵਾਈ ਨਹੀਂ ਕੀਤੀ।
ਜੀ
ਅਤੇ ਜਦੋਂ ਉੱਥੇ ਪੁਲਿਸ ਆ ਗਈ, ਪੁਲਿਸ ਨੇ ਏਰੀਏ ਨੂੰ ਕਵਰ ਕਰ ਲਿਆ। ਉੱਥੇ ਪੁਲਿਸ ਨੇ ਘੰਟਾ ਦੋ ਘੰਟੇ ਆਪਦੀ ਜਚਾ ਕੇ ਲਾ ਤੇ, ਉਹ ਤੋਂ ਬਾਅਦ ਕੋਈ ਬੰਦਾ ਬੋਲੇ ਹੀ ਨਾ ਘਟਨਾ 'ਤੇ। ਉਹ ਤੁਸੀਂ ਦੇਖੋ ਮਸਲਾ ਜਮਾਂ ਠੰਡੇ ਬਸਤੇ 'ਚ ਪਾਤਾ। ਮਤਲਬ ਜਦੋਂ ਕੋਈ ਚਿੱਟੇ ਰਿਲੇਟਡ ਘਟਨਾ ਹੋ ਜੇ, ਜਦੋਂ ਕੋਈ ਵੱਡੀ ਮਤਲਬ ਡਕੈਤੀ ਹੋ ਜੇ, ਕਿਸੇ ਬੰਦੇ ਦਾ ਨੁਕਸਾਨ ਹੋ ਜੇ, ਜਾਂ ਕੋਈ ਐਸੀ ਘਟਨਾ ਵਾਪਰ ਜੇ ਜਿਹਦੇ ਸੰਬੰਧਿਤ ਪੁਲਿਸ ਨੂੰ ਪਹਿਲਾਂ ਵਾਰ-ਵਾਰ ਇਨਫੋਰਮ ਕੀਤਾ ਜਾ ਰਿਹਾ ਸੀ, ਉੱਥੇ ਪੁਲਿਸ ਐਸੀ ਆਪਦਾ ਐਕਸ਼ਨ ਲੈਂਦੀ ਹੈ, ਇਸ ਤਰ੍ਹਾਂ ਦਾ ਮਾਹੌਲ ਕਰ ਦਿੱਤਾ ਜਾਂਦਾ, ਜਿਹੜਾ ਪੀੜਤ ਹੁੰਦਾ ਉਹ ਗੱਲ ਕਰਨ ਨੂੰ ਹੀ ਤਿਆਰ ਨਹੀਂ ਹੁੰਦਾ।
ਜੀ,
ਪਹਿਲਾਂ ਰੌਲਾ ਪਾ ਦੇ ਜਿਹੜਾ ਪਾ ਦੇ, ਉਹ ਪੀੜਤ ਬੰਦਾ ਉਸ ਗੱਲ 'ਤੇ ਗੱਲ ਕਰਨ ਨੂੰ ਹੀ ਤਿਆਰ ਨਹੀਂ ਹੁੰਦਾ। ਤਾਂ ਪੁਲਿਸ ਜਿਹੜੀ ਆਪਦੀ ਕਾਬਲੀਅਤ ਹੈ ਉਹਨੂੰ ਮਸਲਿਆਂ ਨੂੰ ਸੁਲਝਾਉਣ 'ਤੇ ਨਹੀਂ ਲਾ ਰਹੀ, ਮਸਲਿਆਂ ਨੂੰ ਦਬਾਉਣ 'ਤੇ ਲਾ ਰਹੀ ਹੈ। ਅੱਜ ਤੁਸੀਂ ਇਸ ਚੀਜ਼ ਨੂੰ ਮਹਿਸੂਸ ਕਰ ਰਹੇ ਹੋਵੋਗੇ ਵੀ ਤੁਸੀਂ ਦੇਖੋ, ਮੈਂ ਕਹਿੰਦਾ ਵੀ ਜਿੰਨੀ ਇਹਨਾਂ ਦੀ ਕਾਬਲੀਅਤ ਹੈ ਉਹ ਘਟਨਾਵਾਂ ਨੂੰ ਰੋਕਣ ਜਾਂ ਜੇ ਘਟਨਾਵਾਂ ਹੋ ਗਈਆਂ ਘਟਨਾਵਾਂ ਨੂੰ ਹੱਲ ਕਰਨ ਦੀ ਬਜਾਏ social ਮੀਡੀਆ 'ਤੇ ਆਪਦੀ ਜਿਹੜੀ ਇਮੇਜ ਉਹ ਸੁਧਾਰਨ 'ਤੇ ਲੱਗੀ ਹੋਈ ਹੈ, social ਮੀਡੀਆ 'ਤੇ ਲੋਕਾਂ ਦੀ ਆਵਾਜ਼ ਦਬਾਉਣ 'ਤੇ ਲੱਗੀ ਹੋਈ ਹੈ।
ਜੀ,
ਮੈਂ ਇੱਕੋ ਚੀਜ਼ ਦੀ ਬੇਨਤੀ ਕਰਦਾ, ਦੇਖੋ ਸਾਡੇ ਮਾਨਯੋਗ ਡੀ ਜੀ ਪੀ ਸਾਹਿਬ ਨੂੰ, ਸਾਰੇ ਐਸ ਐਸ ਪੀ ਸਾਹਿਬਾਨਾਂ ਨੂੰ, ਸਾਡੇ ਜਿੰਨੇ ਵੀ ਅਫਸਰ ਸਾਹਿਬਾਨ ਨੇ, ਸਾਡੀ ਪੰਜਾਬ ਪੁਲਿਸ ਦੇ ਮੈਂ ਹਰ ਇੱਕ ਸੰਤਰੀ ਸਿਪਾਹੀ ਤੋਂ ਲੈ ਕੇ ਡੀ ਜੀ ਪੀ ਸਾਹਿਬ ਤੱਕ ਨੂੰ ਬੇਨਤੀ ਕਰਦਾ, ਤੁਸੀਂ ਲੋਕਾਂ ਦੇ ਕੰਮ ਹੀ ਇਸ ਤਰ੍ਹਾਂ ਕਰੋ, ਤੁਸੀਂ ਯਾਰ ਲੋਕਾਂ ਦੀਆਂ ਸਮੱਸਿਆਵਾਂ ਨੂੰ ਹੀ ਇਸ ਤਰ੍ਹਾਂ ਸਮਝੋ, ਲੋਕਾਂ ਦਾ ਵਿਸ਼ਵਾਸ ਹੀ ਇੰਨਾ ਕੁ ਜਿੱਤ ਲਓ ਕਿ ਤੁਹਾਨੂੰ social ਮੀਡੀਆ 'ਤੇ ਲੋਕਾਂ ਦੀ ਆਵਾਜ਼ ਦਬਾਉਣ ਦੀ ਲੋੜ ਨਾ ਪਵੇ, ਤੁਹਾਨੂੰ ਸੋਸ਼ਲ ਮੀਡੀਆ 'ਤੇ ਆਪਦੀਆਂ ਸਫਾਈਆਂ ਦੇਣੀਆਂ ਨਾ ਪੈਣ, ਤੁਹਾਨੂੰ ਸੋਸ਼ਲ ਮੀਡੀਆ 'ਤੇ ਆਪਦੀ ਮਸ਼ਹੂਰੀ ਕਰਨੀ ਨਾ ਪਵੇ। ਲੋਕ ਹੀ ਤੁਹਾਡੀ ਐਡੀ ਮਸ਼ਹੂਰੀ ਕਰ ਦੇਣ, ਲੋਕ ਹੀ ਤੁਹਾਡੇ ਇੰਨੇ ਹੱਕ 'ਚ ਖੜ੍ਹੇ ਹੋ ਜਾਣ, ਠੀਕ ਹੈ, ਕਿ ਵਾਕਈ ਪਤਾ ਲੱਗੇ ਪੰਜਾਬ ਪੁਲਿਸ ਕਿਸੇ ਲੈਵਲ 'ਤੇ ਕੰਮ ਕਰ ਰਹੀ ਹੈ।
ਪਾਠਕ ਸਾਹਿਬ, ਇੱਥੇ ਸਵਾਲ ਇੱਕ ਹੀ ਹੈ ਕਿ ਆਮ ਤੌਰ ਤੇ ਆਪਾਂ ਦੇਖਦੇ ਹਾਂ ਪੰਜਾਬ ਦੇ ਜੋ ਹਾਲਾਤ ਨੇ, ਆਏ ਦਿਨ ਵਪਾਰੀਆਂ ਦੇ ਕੋਲੋਂ ਕਰੋੜਾਂ ਰੁਪਏ ਦੀਆਂ ਫਿਰੌਤੀਆਂ ਮੰਗੀਆਂ ਜਾ ਰਹੀਆਂ ਨੇ। ਉਹ ਵਾਰ-ਵਾਰ ਪੁਲਿਸ ਕੋਲ ਜਾਂਦੇ ਆ, ਦੱਸਦੇ ਆ ਕਿ ਭਾਈ ਸਾਨੂੰ ਫੋਨ ਆ ਗਿਆ, ਸਾਡਾ ਕੋਈ ਹੱਲ ਕਰੋ, ਸਿਕਿਉਰਿਟੀ ਦਿਓ। ਪਰ ਇੱਥੇ ਡੀਜੀਪੀ ਸਾਹਿਬ ਇੱਕ ਮੈਸੇਜ ਤੋਂ ਸਮਝ ਜਾਂਦੇ ਆ ਤੇ ਕੁਇਕ ਐਕਸ਼ਨ ਕਰਦੇ ਆ, ਪਰ ਵਾਰ-ਵਾਰ ਜਾਣ ਤੇ ਜੋ ਇੰਨਾ ਕੁਝ ਵਾਪਰ ਰਿਹਾ, ਉਹ ਨਹੀਂ ਕੀ ਲੱਗਦਾ ਪੁਲਿਸ ਨੂੰ ਪਤਾ ਹੁੰਦਾ ਜਾਂ ਉੱਥੇ ਕਿਉਂ ਨਹੀਂ ਐਕਸ਼ਨ ਕਰਦੇ ਆਪਾਂ?
ਕਈ ਤਾਂ ਵਪਾਰੀ, ਤੁਹਾਨੂੰ ਨੱਬੇ ਪਰਸੈਂਟ ਵਪਾਰੀਆਂ ਨਾਲ ਜਦੋਂ ਗੱਲ ਕਰੋਗੇ, ਆਫ ਦਾ ਰਿਕਾਰਡ ਜਿਹੜੀ ਤੁਹਾਨੂੰ ਗੱਲ ਦੱਸਣਗੇ, ਜਾਂ ਜਦੋਂ ਵਾਕਈ ਤੁਸੀਂ ਉਹਨਾਂ ਦਾ ਵਿਸ਼ਵਾਸ ਜੇ ਜਿੱਤ ਚੁੱਕੇ ਹੋ ਜਾਂ ਤੁਹਾਡੇ ਲਿਹਾਜ਼ 'ਚ ਨੇ ਜਾਂ ਤੁਹਾਡੇ ਲਿੰਕ 'ਚ ਨੇ, ਜਦੋਂ ਉਹਨਾਂ ਨਾਲ ਗੱਲ ਕਰੋਗੇ ਤਾਂ ਉਹਨਾਂ ਦਾ ਕਹਿਣਾ ਬਾਈ ਜੇ ਗਾਂਹ ਨਾਲ ਗੱਲ ਕਰੇਂਗੇ ਜਿਹੜੀ ਸੱਚਾਈ ਹੈ, ਤਾਂ ਉਹਨਾਂ ਨੂੰ ਜਵਾਬ ਪਤਾ ਕੀ ਮਿਲਿਆ ਹੁੰਦਾ ਕਿ ਇੰਨੇ ਪੈਸੇ ਚੱਟਣੇ ਆ, ਜੇ ਆਪ ਹੀ ਨਾ ਰਿਹਾ ਤਾਂ ਕੀ ਕਰੇਂਗਾ ਪੈਸਿਆਂ ਦਾ, ਜੇ ਤੇਰੇ ਜਵਾਕ ਹੀ ਨਾ ਰਹੇ ਤਾਂ ਕੀ ਕਰੇਂਗਾ ਪੈਸਿਆਂ ਦਾ।
ਜੀ ਜੀ ਹੂੰ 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 ਹੂੰ
ਇਹ ਗੱਲਾਂ ਵਪਾਰੀਆਂ ਨੂੰ ਸਮਝਾਈਆਂ ਜਾਂਦੀਆਂ, ਠੀਕ ਹੈ। ਇੱਥੇ ਬਠਿੰਡੇ ਹੁੰਦਾ ਸੀ ਇੱਕ ਸੀ ਆਈ ਇੰਚਾਰਜ, ਅੱਜ ਕੱਲ੍ਹ ਉਹ ਡਿਪਟੀ ਲੱਗਿਆ ਹੋਇਆ ਕਿਤੇ ਏਰੀਏ 'ਚ, ਮੇਰੇ ਯਾਦ ਨਹੀਂ, ਇੱਧਰ ਤੁਹਾਡੇ ਆਪਣੇ ਮਾਲਵੇ ਦੇ ਵਿੱਚ ਹੀ ਹੈ, ਠੀਕ ਹੈ।
ਜੀ ਜੀ।
ਉਹਦੇ ਵੇਲੇ ਬਠਿੰਡੇ ਦੇ ਵਿੱਚ ਸਭ ਤੋਂ ਵੱਧ ਫਿਰੌਤੀ ਦੀਆਂ ਕਾਲਾਂ ਆਈਆਂ, ਠੀਕ ਹੈ ਜੀ। ਅਤੇ ਤੁਸੀਂ ਦੇਖੋ ਕਿ ਮਤਲਬ ਕੋਈ ਉਹ ਨਹੀਂ, ਅਫਸਰਾਂ ਨੂੰ ਪਤਾ ਵੀ ਲੱਗ ਗਿਆ ਪਰ ਕੋਈ ਐਕਸ਼ਨ ਨਹੀਂ ਹੋਇਆ, ਠੀਕ ਹੈ। ਤਾਂ ਇਹ ਇਹ ਜਿਹੜੀਆਂ ਚੀਜ਼ਾਂ ਨੇ, ਤੁਹਾਨੂੰ ਮੈਂ ਕੁੱਲ ਮਿਲਾ ਕੇ ਗੱਲ ਜਿਹੜੀ ਦੱਸਤੀ ਢੱਲਾ ਸਾਹਿਬ, ਘਟਨਾ ਨੂੰ ਰੋਕਣ ਦੀ ਬਜਾਏ, ਘਟਨਾ ਜਦੋਂ ਕ੍ਰਾਈਮ ਹੋ ਗਿਆ ਉਹਨੂੰ ਸੁਲਝਾਉਣ ਦੀ ਬਜਾਏ ਸੋਸ਼ਲ ਮੀਡੀਆ 'ਤੇ ਆਪਦੀ ਇਮੇਜ ਕਿਵੇਂ ਸੁਧਾਰਨੀ ਹੈ, ਸੋਸ਼ਲ ਮੀਡੀਆ 'ਤੇ ਜਿਹੜੇ ਸੋਸ਼ਲ ਐਕਟੀਵਿਸਟ ਨੇ, ਜਿਹੜੇ ਵਿਸਲ ਬਲੋਅਰ ਨੇ, ਜਿਹੜੇ ਸਮਾਜ ਲਈ ਕੰਮ ਕਰਦੇ ਆ, ਜਿਹੜੇ ਪੰਜਾਬ ਦੀ ਗੱਲ ਕਰਦੇ ਆ, ਉਹਨਾਂ ਦੀ ਆਵਾਜ਼ ਨੂੰ ਕਿਵੇਂ ਦਬਾਉਣਾ, ਚਾਹੇ ਉਹ ਪ੍ਰੈਸ ਵਾਲਾ ਸਿਸਟਮ ਹੋਵੇ, ਸਾਡੇ ਇੱਕ ਪੱਤਰਕਾਰ ਭਾਈਚਾਰਾ ਹੋਵੇ, ਚਾਹੇ ਕੋਈ ਸੋਸ਼ਲ ਐਕਟੀਵਿਸਟ ਹੈ, ਚਾਹੇ ਕੋਈ ਵੀ ਕਿਸੇ ਵੀ ਤਰ੍ਹਾਂ ਪੰਜਾਬ ਦੇ ਲਈ ਕੰਮ ਕਰਨ ਵਾਲਾ ਬੰਦਾ, ਇਹ ਉਹ ਇਹਨਾਂ ਗੱਲਾਂ ਨੂੰ ਤੁਸੀਂ ਚੰਗੀ ਤਰ੍ਹਾਂ ਸਮਝਦੇ ਹੋ। ਉਹਨਾਂ ਦੀ ਆਵਾਜ਼ ਨੂੰ ਕਿਵੇਂ ਦਬਾਉਣਾ, ਸਰਕਾਰ ਦਾ, ਪੰਜਾਬ ਪੁਲਿਸ ਦਾ ਇਸ ਗੱਲ ਦੇ ਉੱਤੇ ਜ਼ੋਰ ਹੈ। ਅਤੇ ਸਾਡੀ ਪਰ ਇੱਕੋ ਗੱਲ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਸਾਬਕਾ ਆਈ ਜੀ ਦੇ ਇੱਕ ਮੈਸੇਜ ਦੇ ਉੱਤੇ ਜਿਵੇਂ ਐਕਸ਼ਨ ਲਿਆ ਪੰਜਾਬ ਪੁਲਿਸ ਨੇ, ਜੇ ਉਵੇਂ ਹੀ ਲੋਕਾਂ ਦੀਆਂ ਸਮੱਸਿਆਵਾਂ 'ਤੇ ਵੀ ਐਕਸ਼ਨ ਹੋਣ ਲੱਗ ਜੇ ਤਾਂ ਸਾਡੀ ਪੰਜਾਬ ਪੁਲਿਸ ਉਹ ਦਿਨ ਦੂਰ ਨਹੀਂ, ਤੁਹਾਡੀਆਂ ਲੋਕ ਤੁਹਾਡੀਆਂ ਆਪਦੇ ਫੋਨਾਂ ਦੇ ਵਿੱਚ ਡੀਪੀਆਂ ਦੇ ਫੋਟੋਆਂ ਲਾਉਣਗੇ। ਤੁਹਾਨੂੰ ਕਿਸੇ ਤਰ੍ਹਾਂ ਦੀ ਆਪਦੀ ਐਡਵਰਟਾਈਜ਼ਮੈਂਟ ਕਰਨ ਦੀ ਲੋੜ ਨਹੀਂ ਪਊ, ਤੁਹਾਨੂੰ ਕੋਈ ਸਫਾਈ ਦੇਣ ਦੀ ਲੋੜ ਨਹੀਂ ਪਊ, ਪਰ ਲੋਕਾਂ ਦੇ ਦਿਲਾਂ ਵਿੱਚ ਆਪਦੀ ਥਾਂ ਬਣਾ ਕੇ ਦੇਖੋ। ਇਹ ਜਿਹੜੇ ਪੋਲੀਟੀਸ਼ੀਅਨਸ ਨੇ, ਇਹ ਪੰਜ ਸਾਲ ਰਹਿੰਦੇ ਆ, ਚਲੇ ਜਾਂਦੇ ਆ, ਠੀਕ ਹੈ।
ਜੀ।
ਪਰ ਜਿੱਦਣ ਅਫਸਰਾਂ ਨੇ ਏਕਾ ਕਰ ਲਿਆ ਕਿ ਅਸੀਂ ਲੀਡਰਾਂ ਲਈ ਨਹੀਂ, ਅਸੀਂ ਲੋਕਾਂ ਲਈ ਕੰਮ ਕਰਨਾ, ਉੱਦਣ ਰਿਜ਼ਲਟ ਹੀ ਹੋਰ ਹੋਣਗੇ। ਪਰ ਅੱਜ political ਦਬਾਅ ਇੰਨਾ ਕੁ ਹੈ, ਪੁਲਿਸ ਲਾਚਾਰ ਹੋਈ ਬੈਠੀ ਹੈ, ਬੇਬਸ ਹੋਈ ਬੈਠੀ ਹੈ।
ਜਿਵੇਂ ਇਸ ਘਟਨਾ ਵਿੱਚ ਆਪਾਂ ਦੇਖਿਆ ਕਿ ਪੁਲਿਸ ਦੀ ਇੰਟੈਲੀਜੈਂਸ ਇੰਨੀ ਹਾਈ ਲੈਵਲ ਦੀ ਹੈ ਕਿ ਉਹਨਾਂ ਨੂੰ ਪਤਾ ਲੱਗ ਗਿਆ ਕਿ ਕੀ ਵਾਪਰਨ ਵਾਲਾ ਤੇ ਉਸ ਨੂੰ ਕਿਵੇਂ ਰੋਕਿਆ ਜਾਊਗਾ। ਕੀ ਲੱਗਦਾ ਨਹੀਂ ਪੰਜਾਬ 'ਚ ਅਜਿਹੀਆਂ ਹੋਰ ਘਟਨਾਵਾਂ, ਚਾਹੇ ਉਹ ਸਿੱਧੂ ਮੂਸੇਵਾਲਾ ਦਾ ਕਤਲ ਹੋਵੇ, ਵਿਦੇਸ਼ੀ ਵੈਪਨ ਵਰਤੇ ਜਾਂਦੇ ਆ, ਉਸ ਤੋਂ ਬਾਅਦ ਇੰਨੇ ਪੰਜਾਬ ਵਿੱਚ ਹਰ ਰੋਜ਼ ਕਤਲ ਹੁੰਦੇ ਆ, ਬਾਹਰੋਂ ਹਥਿਆਰ ਆਉਂਦੇ, ਉਹ ਉਹਦੇ ਬਾਰੇ ਪਤਾ ਨਹੀਂ ਹੋਣਾ?
ਇਹ ਚੁੱਪ ਵੱਟੀ ਜਾਂਦੀ ਹੈ ਜੀ। ਜਿੱਥੇ ਜਿੱਥੇ ਕੋਈ ਬੰਦਾ ਇਹਨਾਂ ਦਾ ਵਿਰੋਧੀ ਹੈ, ਜਿੱਥੇ ਸਰਕਾਰ ਵਿਰੋਧੀ ਹੈ, ਜਾਂ ਜਿੱਥੇ ਕੋਈ ਬੰਦਾ ਪੰਜਾਬ ਦੀ ਗੱਲ ਕਰਦਾ, ਉੱਥੇ ਤਾਂ ਇਹਨਾਂ ਨੂੰ ਜੇ ਕੁਝ ਪਤਾ ਵੀ ਲੱਗ ਜੇ ਚੁੱਪ ਕਰ ਜਾਂਦੇ ਆ। ਮੇਰੇ ਬਾਰੇ ਮੈਂ ਤੁਹਾਨੂੰ ਫੇਰ ਅੱਜ ਕਹੂੰਗਾ, ਦੇਖੋ ਅਸੀਂ ਬੋਲਦੇ ਬੋਲਦੇ ਥੱਕ ਗਏ, ਪਰ ਇਹਨਾਂ ਦੇ ਕੰਨ ਤੇ ਜੂੰ ਨਹੀਂ ਰਿੰਗੀ। ਮਤਲਬ ਮੇਰੇ ਵਾਲੇ ਮਸਲੇ 'ਚ ਢੱਲਾ ਸਾਹਿਬ ਵੇਖ ਲਓ, ਅਪ੍ਰੈਲ ਤੋਂ ਲੈ ਕੇ ਵੀਹ ਮਈ ਤੱਕ ਰੈਗੂਲਰ ਬਠਿੰਡਾ ਪੁਲਿਸ ਨੂੰ ਇਨਫੋਰਮ ਕੀਤਾ ਗਿਆ, ਮਾਨਯੋਗ ਡੀ ਜੀ ਪੀ ਸਾਹਿਬ ਤੱਕ ਨੂੰ ਚਿੱਠੀਆਂ ਲਿਖੀਆਂ ਗਈਆਂ ਕਿ ਮੇਰੇ ਤੇ ਅਟੈਕ ਹੋਣ ਵਾਲਾ, ਮੇਰੇ ਮਤਲਬ ਮੁੰਡਿਆਂ ਵੱਲੋਂ ਲਿਖੀਆਂ ਗਈਆਂ, ਮੇਰੇ ਅਹੁਦੇਦਾਰਾਂ ਵੱਲੋਂ ਲਿਖੀਆਂ ਗਈਆਂ। ਸੋਲਾਂ ਜੂਨ ਨੂੰ ਮੇਰੇ ਤੇ ਅਟੈਕ ਹੋ ਗਿਆ। ਕੀ ਕਿਸੇ ਦੀ ਜ਼ਿੰਮੇਵਾਰੀ ਫਿਕਸ ਹੋਈ? ਕੀ ਕਿਸੇ ਦੀ ਜ਼ਿੰਮੇਵਾਰੀ ਫਿਕਸ ਹੋਈ? ਕੋਈ ਨਹੀਂ ਹੋਈ।
ਜੀ
ਠੀਕ ਹੈ। ਇਸੇ ਕਰਕੇ ਕਿਉਂ ਉਹ ਇੱਕ ਸਿਸਟਮ ਦਾ ਹਿੱਸਾ ਸੀ। ਜੇ ਸੰਦੀਪ ਪਾਠਕ ਦੇ ਗੋਲੀ ਵੱਜ ਜਾਂਦੀ ਜਾਂ ਸੰਦੀਪ ਪਾਠਕ ਦੇ ਗੋਲੀ ਨਹੀਂ ਵੱਜੀ ਜਾਂ ਸੰਦੀਪ ਪਾਠਕ ਦੇ ਗੋਲੀ ਭਵਿੱਖ 'ਚ ਵੱਜਣੀ ਹੈ, ਠੀਕ ਹੈ, ਤਾਂ ਉਹ ਇੱਕ ਸਿਸਟਮ ਦਾ ਹਿੱਸਾ, ਉਹ ਇੱਕ ਪਹਿਲਾਂ ਹੀ ਚੀਜ਼ ਬਣ ਚੁੱਕੀ ਹੈ।
ਜੀ
ਜਿਵੇਂ ਹੁਣ ਮੈਨੂੰ ਰੈਗੂਲਰ ਥ੍ਰੈਟ ਆ ਰਹੇ ਹੈ, ਠੀਕ ਹੈ, ਮੈਂ ਤੁਹਾਨੂੰ ਅੱਜ ਵੀ ਮੈਂ ਤੁਹਾਨੂੰ ਕਰ ਦੂੰ ਵਿੱਚ ਭਾਵੇਂ ਚਲਾ ਦਿਓ, ਮੈਨੂੰ ਜਿਉਂਦੇ ਸਾੜਨ ਤੱਕ ਦੀਆਂ ਗੱਲਾਂ ਹੋ ਰਹੀਆਂ ਯਾਰ।
ਜੀ, ਠੀਕ ਹੈ।
ਅੱਜ ਦੀ ਤੁਹਾਨੂੰ ਮੈਂ ਲੇਟੈਸਟ ਗੱਲ ਦੱਸ ਰਿਹਾ। ਮੈਂ ਮਾਨਯੋਗ ਡੀ ਜੀ ਸਾਹਿਬ ਨੂੰ ਵੀ ਮੈਸੇਜ ਕਰਤਾ, ਮੈਂ ਐਸ ਐਸ ਪੀ ਬਠਿੰਡਾ ਨੂੰ ਵੀ ਦੱਸਿਆ, ਇਹਦੇ ਬਾਰੇ ਜਾਣਕਾਰੀ ਦਿੱਤੀ, ਮੈਂ ਇੰਟੈਲੀਜੈਂਸ ਵਾਲਿਆਂ ਨੂੰ ਵੀ ਦੱਸਿਆ। ਮੈਨੂੰ ਕਹਿੰਦੇ ਵੀ ਬੰਗਾਲ ਬੰਗਲਾਦੇਸ਼ ਦੀ ਤਰਜ਼ ਤੇ ਪੰਜਾਬ 'ਚ ਹਿੰਦੂਆਂ ਨੂੰ ਤਾਂ ਸਾੜਿਆ ਜਾਊ, ਕਹਿੰਦੇ ਤੈਨੂੰ ਵੀ ਸਾੜਨਾ, ਜਿਉਂਦੇ ਜੀ ਸਾੜਨਾ।
ਅੱਛਾ, ਪਰ ਕੀ ਲੱਗਦਾ
ਹਜੇ ਤੱਕ ਕਿਸੇ ਕਿਸਮ ਦਾ ਕੋਈ ਐਕਸ਼ਨ ਨਹੀਂ। ਮੇਰੇ ਮਤਲਬ ਤੁਸੀਂ ਦੇਖੋ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਇੱਥੇ,
ਕੀ ਲੱਗਦਾ ਤੁਹਾਡਾ ਜਿਹੜਾ ਮੈਸੇਜ ਹੈ ਉਹਦੇ ਉੱਪਰ ਕਲਿੱਕ ਨਹੀਂ ਹੋ ਰਿਹਾ ਕਿਸੇ ਦੇ ਕੋਲੋਂ?
ਹਾਂ ਕਲਿੱਕ ਨਹੀਂ ਹੋਇਆ ਇਹ, ਨਹੀਂ ਇੰਟੈਲੀਜੈਂਸ ਵਾਲਿਆਂ ਨੇ ਕਲਿੱਕ ਕਰ ਲਿਆ, ਬਲੂ ਟਿਕ ਆ ਗਈ, ਪਰ ਅੱਜ ਕੱਲ੍ਹ ਤੁਹਾਨੂੰ ਪਤਾ ਬਲੂ ਟਿਕ ਬੰਦ ਵੀ ਹੈ ਕਈਆਂ ਦੀ। ਇਹ ਮੈਸੇਜ ਜਿਹੜਾ ਤੁਸੀਂ ਮੰਨ ਕੇ ਚੱਲੋ, ਮੈਂ ਸਵੇਰੇ ਨਹੀਂ ਅੱਜ ਆ ਦੁਪਹਿਰੇ ਇਹ ਮੈਂ ਭੇ ਭੇਜਿਆ, ਸਵੇਰੇ ਤਿੰਨ ਵਜੇ ਮੈਸੇਜ ਭੇਜਿਆ, ਹੁਣ ਮੈਂ ਦੋ ਕੁ ਘੰਟੇ ਹੋਏ ਆ ਹਜੇ ਮੈਸੇਜ ਨੂੰ।
ਠੀਕ ਹੈ
ਗਾਂਹ ਵੀ ਆਪਾਂ ਵੇਖ ਲੈਂਦੇ ਹਾਂ, ਜਿਹੜੇ ਪਹਿਲਾਂ ਵਾਲੇ ਮੈਸੇਜ ਆ ਮੈਂ ਤੁਹਾਨੂੰ ਉਹ ਵੀ ਦਿਖਾ ਸਕਦਾ ਉਹਨਾਂ 'ਤੇ ਕੀ ਹੋਇਆ। ਠੀਕ ਹੈ, ਰੈਗੂਲਰ ਥ੍ਰੈਟ ਆ ਰਹੇ ਆ। ਠੀਕ ਹੈ, ਮੈਂ ਕੋਈ ਉਹ ਨਹੀਂ, ਜਦੋਂ ਜਿੰਨੀ ਦੇਖੋ ਲਿਖੀ ਹੈ, ਜੇ ਪ੍ਰਮਾਤਮਾ ਨੇ ਮੈਨੂੰ ਬਚਾਉਣਾ ਸੀ ਪਹਿਲਾਂ ਮੇਰੀ ਮੇਰੇ ਗੋਲੀਆਂ ਮਾਰਨ ਦੀ ਬਜਾਏ ਦੇਖੋ ਮਾਰੀ ਕਿਸੇ ਹੋਰ ਦੇ ਗਏ, ਹੈ ਨਾ।
ਜੀ
ਤਾਂ ਇਹ ਜੇ ਪ੍ਰਮਾਤਮਾ ਨੇ ਵਧਾਈ ਹੈ ਜੀ ਤਾਂ ਵਧ ਹੀ ਜਾਣੀ ਹੈ, ਜੇ ਘਟਾਈ ਹੈ ਤਾਂ ਕੋਈ ਵਧਾਉਣ ਵਾਲਾ ਨਹੀਂ।
ਜੀ
ਠੀਕ ਹੈ, ਪਰ ਗੱਲ ਹੈ ਇੱਕ ਸਿਸਟਮ ਦੀ, ਅਸੀਂ ਵੇਟ 'ਚ ਹੈ ਕਿ ਸਾਡੇ ਮੈਸੇਜ ਦੀ ਕਲਿੱਕ ਹੋਈ, ਚਾਹੇ ਡੀ ਜੀ ਸਾਹਿਬ ਦੇ ਫੋਨ 'ਤੇ ਹੈ, ਚਾਹੇ ਐਸ ਐਸ ਪੀ ਬਠਿੰਡਾ ਦੇ ਫੋਨ 'ਤੇ ਕਲਿੱਕ ਹੋਈ, ਨਹੀਂ ਹੋਈ ਅਤੇ ਨਾ ਹੀ ਹੋਣੀ ਹੈ।
ਜੀ।
ਠੀਕ ਹੈ, ਇਹ ਕਲਿੱਕ ਉਦੋਂ ਹੋਣੀ ਹੈ ਜਿੱਦੇ ਸਰਕਾਰ ਵੱਲੋਂ ਹਰੀ ਝੰਡੀ ਹੋਈ। ਸਰਕਾਰਾਂ ਮਰਵਾਉਣ 'ਤੇ ਨੇ ਅਤੇ ਪੁਲਿਸ ਦੀ ਚੁੱਪੀ ਮਜਬੂਰੀ ਹੈ ਪੁਲਿਸ ਦੀ।
ਅੱਛਾ, ਹੁਣ ਆਈਜੀ ਵਾਲੇ ਮਾਮਲੇ ਵਿੱਚ ਆਪਾਂ ਗੱਲ ਕਰੀਏ ਤਾਂ ਅੱਜ ਕਹਿੰਦੇ ਕਿ ਬੰਦਿਆਂ ਦਾ ਪਤਾ ਲੱਗ ਗਿਆ ਜਿਨ੍ਹਾਂ ਨੇ ਉਹਨਾਂ ਦੇ ਨਾਲ ਠੱਗੀ ਕੀਤੀ ਹੈ ਜਾਂ ਫਰਾਡ ਕੀਤਾ ਹੈ, ਅੱਠ ਕਰੋੜ ਦੇ ਲਗਭਗ ਰਕਮ ਦੱਸੀ ਜਾ ਰਹੀ ਹੈ। ਕੀ ਲੱਗਦਾ ਕਿ ਹੁਣ ਤੱਕ ਕੁਝ ਨਹੀਂ ਕੀਤਾ, ਜਦੋਂ ਐਡਾ ਵੱਡਾ ਐਕਸ਼ਨ ਹੋ ਗਿਆ ਜਾਂ ਗੋਲੀ ਉਹਨਾਂ ਨੇ ਮਾਰ ਲਈ ਆਪਣੇ ਆਪ ਨੂੰ, ਜਿਵੇਂ ਅਕਸਰ ਹੁੰਦਾ ਕਿ ਜਦੋਂ ਕਦੇ ਘਟਨਾ ਹੋਵੇ ਜੇ ਬਾਅਦ ਚ ਪਰਚੇ ਹੋ ਜਾਂਦੇ ਨੇ?
ਮੈਂ ਮੈਂ ਤੁਹਾਨੂੰ ਇੱਥੇ ਇੱਕ ਗੱਲ ਦੱਸਣਾ ਚਾਹੁੰਦਾ ਜੀ, ਤੁਹਾਡਾ ਦਿਲ ਮੰਨਦਾ?
ਜੀ
ਤੁਹਾਨੂੰ ਮੈਂ ਇੱਕ ਗੱਲ ਦੱਸ ਦੇਣੀ ਚਾਹੁੰਦਾ ਇੱਥੇ, ਇਹ ਬਹੁਤ ਵੱਡੀ ਸੱਚਾਈ ਹੈ। ਕਹਿੰਦੇ ਅਮਰ ਸਿੰਘ ਚਹਿਲ ਐਕਸ ਆਈ ਪੀ ਐਸ ਜਿਹੜੇ ਹੈ ਆਈ ਜੀ ਸੀਗੇ, ਸੱਚੀ ਬਹੁਤ ਇਮਾਨਦਾਰ ਵਿਅਕਤੀ ਸੀ।
ਜੀ
ਤੁਹਾਨੂੰ ਪਤਾ ਜਿਵੇਂ ਸਾਡੇ ਬਠਿੰਡੇ ਦੇ ਡੀ I ਜੀ ਹਰਜੀਤ ਸਿੰਘ ਨੇ, ਕਹਿੰਦੇ ਇਹਨਾਂ ਕੋਲੇ ਵੀ ਕੋਈ ਲਗਜ਼ਰੀ ਕਾਰ ਹੈ ਨਹੀਂ।
ਜੀ
ਤੁਹਾਨੂੰ ਪਤਾ ਉਹਨਾਂ ਕੋਲੇ ਸਰਕਾਰੀ ਇਨੋਵਾ ਜਿੰਨਾ ਟਾਈਮ ਰਹੀ ਹੈ ਰਹੀ ਹੈ। ਅਮਰ ਸਿੰਘ ਚਹਿਲ ਜੀ ਕੋਲੇ ਕੋਈ ਆਪਦਾ ਵਧੀਆ ਗੱਡੀ ਨਹੀਂ ਸੀ, ਤੁਹਾਨੂੰ ਪਤਾ ਇਸ ਗੱਲ ਦਾ। ਬਹੁਤ ਇੱਕ ਆਮ ਘਰ ਹੈ ਉਹਨਾਂ ਦਾ ਪਿੰਡ ਦੇ ਵਿੱਚ, ਅੱਜ ਵੀ ਕੋਈ ਉਹ ਲਗਜ਼ਰੀ ਲਾਈਫ ਨਹੀਂ ਜੀ ਰਹੇ ਸੀ। ਇੱਥੋਂ ਪਤਾ ਲੱਗਦਾ ਸੱਚੀ ਇੱਕ ਇਮਾਨਦਾਰ ਬੰਦਾ ਜ਼ਿੰਦਗੀ 'ਚ ਕਿਤੇ ਕਿੰਨੇ ਕੁ ਪੈਸੇ ਇਕੱਠੇ ਕਰ ਸਕਦਾ ਯਾਰ। ਜਿਹੜਾ ਅੱਠ ਕਰੋੜ ਰੁਪਇਆ ਦਿੱਤਾ ਸੀ ਉਹ ਵੀ ਉਹਨਾਂ ਨੇ ਜਿਵੇਂ ਆਪਦੀ ਗੁੱਡਵਿਲ 'ਚ ਰਿਸ਼ਤੇਦਾਰਾਂ ਤੋਂ, ਯਾਰਾਂ ਦੋਸਤਾਂ ਤੋਂ ਫੜ ਕੇ ਦਿੱਤਾ ਸੀ ਵੀ ਸ਼ਾਇਦ ਮੇਰੀ ਜਿਹੜੀ ਉਹ ਤੰਗੀ ਆ ਦੂਰ ਹੋ ਜੂ ਜਾਂ ਸ਼ਾਇਦ ਮੈਂ ਵੀ ਚੰਗੇ ਮਤਲਬ ਪੈਸਿਆਂ 'ਚ ਖੇਡ ਸਕੂੰਗਾ। ਜੋ ਵੀ ਉਹਨਾਂ ਨੂੰ ਸੁਪਨੇ ਵਿਖਾਏ ਗਏ, ਉਹਨਾਂ ਨੇ ਸੋਚ ਕੇ ਇਨਵੈਸਟਮੈਂਟ ਕੀਤੀ।
ਜੀ
ਉਹ ਉਸ ਸਟ੍ਰੈਸ ਦਾ ਕਾਰਨ ਹੀ ਇਹ ਸੀ ਵੀ ਪੈਸੇ ਸਾਰੇ ਆਪਦੇ ਨਹੀਂ ਸੀ, ਉਹਦੇ 'ਚੋਂ ਵੀ ਬਾਕੀ ਲੋਕਾਂ ਦੇ ਪੈਸੇ ਸੀ ਜਿਹੜੇ ਉਹਨਾਂ ਦੇ ਉਹ ਹੋ ਗਏ। ਹੁਣ ਤੁਸੀਂ ਦੇਖੋ ਵੀ ਇੱਥੇ ਇੱਕ ਨਵਾਂ ਪ੍ਰੋਪੋਗੰਡਾ ਕੀਤਾ ਜਾ ਰਿਹਾ। ਕਹਿੰਦੇ ਜੀ ਉਹ ਕਮਾਲ ਦੀ ਗੱਲ ਇਹ ਹੈ ਵੀ ਜਿਹੜੀ ਚਰਚਾ, ਕਹਿੰਦੇ ਵੀ ਉਹਨਾਂ ਨੇ ਕੰਪਲੇਂਟ ਹੀ ਨਹੀਂ ਦਿੱਤੀ ਸੀ।
ਜੀ ਜੀ ਹਾਂ
ਤੁਹਾਡਾ ਮਨ ਮੰਨਦਾ ਇੱਕ ਇਮਾਨਦਾਰ ਬੰਦਾ, ਠੀਕ ਹੈ, ਇੱਕ ਜਿਹੜਾ ਆਈ ਜੀ ਲੈਵਲ 'ਤੇ ਰਿਹਾ ਹੋਵੇ, ਉਹ ਪੁਲਿਸ ਨੂੰ ਇਨਫੋਰਮ ਨਾ ਕਰੂਗਾ, ਤੁਹਾਡਾ ਮਨ ਮੰਨਦਾ? ਪਰ ਪਤਾ ਵੀ ਪੁਲਿਸ ਦਾ ਉਸ ਗੱਲ 'ਚ ਜਲੂਸ ਨਿਕਲੂ। ਹੁਣ ਕਹਿੰਦੇ ਨਹੀਂ, ਉਹਨਾਂ ਨੇ ਕੋਈ ਕੰਪਲੇਂਟ ਹੀ ਨਹੀਂ ਦਿੱਤੀ ਸੀ ਜੀ।
ਬਿਲਕੁਲ
ਠੀਕ ਹੈ, ਬੇਸਿਕਲੀ ਇਹ ਉਸ ਗੱਲ ਨੂੰ ਛੁਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਿਹੜਾ ਜਲੂਸ ਨਿਕਲਣਾ ਆਪਦੇ ਮਹਿਕਮੇ ਦਾ ਉਹਨੂੰ ਛੁਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਕਹਿੰਦੇ ਵੀ ਕੋਈ ਉਹਨਾਂ ਨੇ ਕੰਪਲੇਂਟ ਨਹੀਂ ਦਿੱਤੀ। ਇਸੇ ਗੱਲ ਤੋਂ ਅਸੀਂ ਹੈਰਾਨ ਹਾਂ ਜੀ ਵੀ ਉਹਨਾਂ ਨੇ ਇਨਫੋਰਮ ਨਹੀਂ ਕੀਤਾ। ਦੇਖੋ, ਸੁਸਾਈਡ ਕਰਨ ਤੋਂ ਪਹਿਲਾਂ ਉਹਨਾਂ ਦਾ ਆਪਦੇ ਬੌਸ ਪ੍ਰਤੀ ਐਡਾ ਵਿਸ਼ਵਾਸ ਸੀਗਾ ਵੀ ਗੁੱਡ ਬਾਏ ਸਰ ਮੈਸੇਜ ਭੇਜਿਆ, ਪਰ ਉਹਨਾਂ ਨੇ ਕੀ ਪੰਜਾਬ ਪੁਲਿਸ ਦੇ ਉੱਤੇ ਉਹਨਾਂ ਨੂੰ ਇੰਨਾ ਵਿਸ਼ਵਾਸ ਨਹੀਂ ਸੀਗਾ ਵੀ ਮੈਂ ਕੋਈ ਕੰਪਲੇਂਟ ਦਊਂਗਾ ਤੇ ਉਹ 'ਤੇ ਕਾਰਵਾਈ ਹੋਊਗੀ?
ਜੀ ਹੂੰ
ਠੀਕ ਹੈ, ਕਹਿੰਦੇ ਵੀ ਕੋਈ ਦਿੱਤਾ ਹੀ ਨਹੀਂ, ਹੁਣ ਦਿੱਤਾ ਤਾਂ ਦੋ ਦਿਨਾਂ 'ਚ ਅਸੀਂ ਲੱਭ ਲਿਆ। ਮਤਲਬ ਇਹ ਚੀਜ਼ਾਂ ਜਿਹੜੀਆਂ ਨਾ ਬੜੀਆਂ ਮੈਨੂਪਲੇਟ ਕੀਤੀਆਂ ਜਾ ਰਹੀਆਂ ਪੁਲਿਸ ਵੱਲੋਂ, ਇਹ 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 ਚੀਜ਼ਾਂ ਠੀਕ ਨਹੀਂ ਹੈਗੀਆਂ। ਦੇਖੋ, ਤੁਸੀਂ ਜਿਹੜੀਆਂ ਚੀਜ਼ਾਂ ਤੋਂ ਭੱਜਦੇ ਹੋ, ਇੱਕ ਦਿਨ ਸਾਹਮਣੇ ਆ ਕੇ ਖੜੀਆਂ ਹੋ ਜਾਂਦੀਆਂ। ਸੱਚਾਈ ਲੋਕਾਂ ਸਾਹਮਣੇ ਆਉਣੀ ਹੁੰਦੀ ਹੈ। ਕਿੰਨਾ ਮਸਲਿਆਂ ਦੇ ਵਿੱਚ ਤੁਸੀਂ ਉਹ ਲੁਕਾਓਗੇ? ਮਤਲਬ ਮੈਂ ਨਹੀਂ ਮੰਨਦਾ ਅਮਰ ਸਿੰਘ ਚਹਿਲ ਵਰਗਾ ਇੱਕ ਆਈ ਪੀ ਐਸ, ਇੱਕ ਇਮਾਨਦਾਰ ਵਿਅਕਤੀ, ਠੀਕ ਹੈ, ਵੀ ਉਹ ਪੁਲਿਸ ਨੂੰ ਕੋਈ ਕੰਪਲੇਂਟ ਵੀ ਨਾ ਦਊਗਾ ਜੀ। ਮੇਰਾ ਮਨ ਨਹੀਂ ਮੰਨਦਾ।
ਬਹੁਤ ਬਹੁਤ ਧੰਨਵਾਦ ਬੱਟ ਸਾਹਿਬ ਗੱਲਬਾਤ ਕਰਨ ਲਈ।
ਧੰਨਵਾਦ।